ਖੜ ਜਾ ਯਾਰ, ਤੈਨੂੰ ਲੈ ਕੇ ਜਾਉਂ ਹੁਣ।
ਨਾ ਨਾ ਬੰਤਿਆ ਉੱਤੋਂ ਦੀ ਨਾ, ਉੱਤੋਂ ਦੀ ਨਾ ਬੰਤਿਆ, ਪਹਿਲ ਇਹਨਾਂ ਦੀ ਹੈ।
ਤੂੰ ਹਜ਼ਾਰ ਦੋ ਹਜ਼ਾਰ ਨਾਲ ਓਏ ਇਹਨਾਂ ਨੂੰ ਲੈਣੀ ਹੈ।
ਲਿਖਿਆ ਵੀ ਪਾਉ ਪੰਜ ਸੌ ਤੈਨੂੰ ਦਿਉ, ਫੇਰ ਨੂੰ ਮੈਂ ਤਾਂ ਉੱਥੀ ਪੈ ਜੂ, ਫਿਰ ਮੈਂ ਸਿੱਧੀ ਨਹੀਂ ਲੈ ਲੂੰ।
ਲਿਖਾਈ ਇਹ ਕਰਾਉ, ਲਿਖਾਈ ਇਹ ਕਰਾ, ਉਹ ਲਿਖਾਈ ਇਹ ਕਰਾਉ। ਦੇ ਯਾਰ ਬੱਕਰੀ ਦੇ
ਸਮਝ ਗਿਆ? ਨਾ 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 ਨਾ
ਲੈ ਹੁਣ ਆਪਾਂ ਲੈਂਦੇ ਨੀ।
ਲੈ ਹੈ।
ਸਵਾਦ ਆ ਗਿਆ, ਹੁਣ ਲੈਂਦੇ ਨੀ। ਜਿਹਨੂੰ ਮਰਜ਼ੀ ਜਿਹਨੂੰ ਮਰਜ਼ੀ ਵੇਚ। ਉਰੇ ਆ, ਤੂੰ ਬੱਕਰੀ ਦਾ ਮਾਲਕ ਹੈ ਟੋਪੀ ਵਾਲੇ ਮੁੰਡਿਆ।
ਜੇ ਬੱਕਰੀ ਦੇਣੀ ਆ।
ਇੱਕ ਗੱਲ ਸੁਣ ਲੈ, ਇਹ ਬੰਦਾ ਸਿਆਣਾ ਆਪਣੇ
ਮੁੱਲ ਅਸੀਂ ਕੱਟਾ ਕੱਚਾ ਲਾਇਆ ਨਹੀਂ ਕਦੇ ਵੀ,
ਆਪ ਹੀ ਤਾਂ ਇਹਨੇ ਪੱਚੀ ਆਖਿਆ ਸੀਗਾ, ਪੱਚੀ ਤੋਂ ਘੱਟ ਦਿੰਦਾ।
ਹਾਂ,
ਦਿੰਦਾ ਨਹੀਂ। ਮੈਂ ਕਹਿੰਦਾ
ਬਾਈ, ਚਾਹੇ ਆਪਣਾ ਭਾਈ ਲਾ ਲੈ, ਬਾਬਾ ਲਾ ਲੈ, ਸਾਡਾ ਤਾਂ ਭਾਈਆਂ ਵਰਗਾ ਹੀ ਹੈ। ਇਸ ਬੰਦੇ ਨਾਲ ਕੋਈ ਉਹ ਗੱਲ ਨਾ ਕਰ, ਕੋਈ ਇੱਜ਼ਤ ਕਰੇ ਦੀ। ਬੰਦੇ ਨੇ ਵੀਹ ਹਜ਼ਾਰ ਪੱਕਾ ਮੁੱਲ ਲਾਇਆ,
ਨਹੀਂ ਨਹੀਂ, ਆਪਾਂ ਤਾਂ ਇੱਜ਼ਤ ਹੀ ਕਰੀ। ਨਹੀਂ
ਕੱਚਾ ਲਾਇਆ ਹੀ ਨਹੀਂ।
ਉਹ ਮੈਂ ਇੱਕੀ ਕਹਦਾ ਯਾਰ, ਮੈਂ ਪਤਾ ਹਜ਼ਾਰ
ਨਹੀਂ
ਕੋਈ ਨੀ ਤੇਰੀ ਮੋੜ ਦੇਣੀ।
ਮੈਂ ਬੋਲ
ਨਹੀਂ ਹੋਣੀ ਨਹੀਂ।
ਮੈਂ ਸਿਰਾ ਲਾਦਾ ਗੱਲ ਦਾ।
ਇਹ ਹੋਊਗੀ ਕਿੱਥੇ? ਹੁਣ ਵੀ ਖੜਾ
ਅਠਾਈ ਹਜ਼ਾਰ ਦੀ ਕਹਿਦਾ ਮੈਂ।
ਤੂੰ ਖ- ਮੇਰੀ ਗੱਲ ਸੁਣ ਲੈ, ਖੜ ਜਾ ਤੇ ਠਾਈ ਹੁਣੀ ਥੋਂ ਖਾ ਕੇ ਕਹਦੇ, ਹੁਣੀ ਕਹਿੰਦਾ ਪੱਚੀ ਦੀ ਦੇਊਂਗਾ ਮੈਂ, ਹੁਣੀ ਕਹਿ ਕੇ ਹਟਿਆ ਬਾਈ,
ਜਵਾਕਾਂ ਵਾਲੀ ਗੱਲ ਨਾ,
ਮੈਂ ਐਂ ਕਿਹਾ ਸੀ ਬਾਈ, ਮੇਰੀ ਇੱਕ ਮਿੰਟ, ਇੱਕ ਮਿੰਟ
ਮਿੰਟ ਹੀ ਹੋਇਆ, ਕਹਿੰਦਾ ਤੀਹ ਹਜ਼ਾਰ ਮੁੱਲ ਆ, ਪੱਚੀ ਦੀ ਦਊਂ।
ਝੂਠ ਨਾ ਬੋਲਿਆ ਕਰੋ।
ਵੀਹ ਮੈਂ ਲਾਤਾ।
ਓਏ, ਮੇਰੀ ਇੱਕ ਮੇਰੀ ਗੱਲ ਸੁਣ ਲਓ। ਇਹ ਬਾਈ ਨੇ ਲਾਇਆ ਪੰਦਰਾਂ, ਮੈਂ ਕਿਹਾ ਬਾਈ ਪੱਚੀ ਦੀ ਵੀ ਨਹੀਂ ਹੋਣੀ, ਠੀਕ ਹੈ? ਮੈਂ ਤਾਂ ਤੀਹ ਮੰਗਿਆ ਸੀ, ਮੈਂ ਐਂ ਥੋੜੀ ਕਿਹਾ ਵੀ ਪੱਚੀ ਦੀ ਲੈਣੀ ਹੈ ਤੈਨੂੰ।
ਇਹ ਕਿਹਾ
ਆਖਿਆ ਤਾਂ ਕਰ ਐਂ ਆ, ਜਿਹੜੀ ਪੰਚਾਇਤ ਦਾ ਕੁਛ ਹੈ ਆਦਾ, ਮੈਂ ਤਾਂ ਪੱਚੀ ਦੀ ਵੀ ਨਹੀਂ
ਹਾਂ, ਜਿਹੜੀ ਗੱਲ ਆ।
ਚੱਲ ਦੇਖ ਰਾਜੂ।
ਦਿੰਦਾ, ਜਿਹੜੀ ਗੱਲ ਹੈ। ਪਰ ਹਾਂ, ਬੱਕਰੀ ਵੇਚ ਤੂੰ ਜੇ ਦੇਣੀ ਆ।
ਮੈਨੂੰ ਸਾਈ ਕੱਢ ਕੇ ਦੇ। ਕਹਿੰਦੀ ਅਣਦਾਰੀ ਆ, ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾ ਭਰਿੰਡ ਬਣ ਕੇ, ਹੁਣ ਤੇਰੇ ਲੜੂ ਮੈਂ। ਨਾ ਲੋਟ ਵੀ ਪੰਜਾਹ ਦਾ ਹੈ, ਗਾਂਧੀ ਰੋਡ ਹੈ। ਪੁਰਾ ਕਰ, ਤੂੰ
ਕਰ ਲਾ ਹੁਣ ਮੇਲਾ
ਹਾਂ ਹਾਂ, ਬੋਲ।
ਤੇਰੀ ਮਰਜ਼ੀ ਹੈ।
ਮੰਦਾ।
ਅੱਜ ਗਾਹਕ ਨਹੀਂ ਹੈਗਾ। ਇਹਨੂੰ ਕੌਣ ਲੈਂਦੇ ਨੇ?
ਮੈਂ ਕੋਈ ਨਹੀਂ, ਫਿਰ ਲੈ ਜਾਂਗੇ ਮੁੜ ਕੇ, ਆਪਣਾ ਏਡੀ ਚੱਸ ਨਹੀਂ।
ਮੁਸਲਮਾਨ ਗਾਹਕ ਇਹਨੂੰ ਜ਼ਿਆਦਾ ਲੈਂਦੇ ਨੇ। ਆਪਣਾ ਦੇਸੀ ਲੋਕਲ ਬੰਦਾ ਕੋਈ ਕੋਈ ਲੈਂਦਾ, ਜਿਹਨੂੰ ਸ਼ੌਂਕ ਹੈ ਵੇਚਣੀ ਹੈ।
ਨਹੀਂ ਨਾ ਤਾਂ ਕਰ।
ਛੋਟੇ ਵੀਰ ਵੇਚੀ, ਧੱਕਾ ਤੇਰੇ ਨਾਲ ਕੋਈ ਨਹੀਂ।
ਹੈਲੋ। ਨਾ ਨਾ, ਕੋਈ ਗੱਲ ਨਹੀਂ, ਦੱਸ ਦਿਓ।
ਠੀਕ ਹੈ ਗੱਲ?
ਹੈਲੋ।
ਇਹਨਾਂ ਦੇ ਬੇਉਬਰ ਹੋ ਕੇ ਚੱਲੂਗਾ ਉੱਪਰ ਦੀ।
ਕੋਈ ਨਹੀਂ, ਕੋਈ ਨਹੀਂ।
ਜੇ ਤਾਂ ਸਿਆਣਾ ਹੋਵੇਗਾ ਸਾਈ ਲੈ ਲਈ, ਨਹੀਂ ਤੇਰੀ ਮਰਜ਼ੀ, ਅਸੀਂ ਤਾਂ ਪਕਾਈ ਕੁੱਟ ਕੇ ਗਾਂ ਲੰਘ ਜਾਂਗੇ।
ਹੂੰ ਹਾਂ।
ਠੀਕ ਹੈ ਗੱਲ? ਪੂਰੀ ਬਾਈ ਹਜ਼ਾਰ ਦੀ ਬੱਕਰੀ ਵੇਚਤੀ।
ਨਹੀਂ ਹੋਣੀ ਨਹੀਂ ਬਈ, ਦਸ ਮੈਂ ਤੁਹਾਨੂੰ ਦੱਸਤਾ।
ਦੇ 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 ਦੇ
ਨਹੀਂ ਨਹੀਂ,
ਉਹ ਪੱਠਾਂ ਦਾ ਕਰਕੇ ਵਿਕਦੀ ਆ ਬੱਕਰੀ, ਪੰਤਾਲੀ ਸੌ
ਦੇ ਦੇ।
ਤੁਸੀਂ ਲੈ ਕੇ ਜਾਣੀ ਆ,
ਦੀ ਵੀ ਨਹੀਂ।
ਹਾਂ, ਲੈ ਕੇ ਜਾਣੀ ਹੈ।
ਛੱਬੀ ਹਜ਼ਾਰ ਦੀ ਲੈ ਜਾਓ, ਇਦੋਂ ਘੱਟ
ਲੈ ਬੱਕਰੀ ਲੈ ਕੇ ਜਾਣੀ ਹੈ, ਤੇਈ ਹਜ਼ਾਰ ਦੀ ਦੇ ਜਾਂ ਹੋ ਗਈ ਚੌਵੀ ਦੀ।
ਨਹੀਂ ਹੋਣੀ। ਨਹੀਂ
ਓਏ ਨਾ, ਚੌਵੀ ਦੀ ਹੋ ਗਈ।
ਹੈਂ? ਚੌਵੀ ਦੇ ਵੀ ਨਹੀਂ, ਉਹ ਚੌਵੀ ਦੇ ਅਸੀਂ ਨਹੀਂ ਲੈਂਦੇ, ਚੌਵੀ ਦੇ
ਓਏ ਬਹੁਤ ਲੱਗੇ
ਉਹ ਅਗਲੇ ਦੀ ਮਰਜ਼ੀ, ਉਹ ਅਗਲੇ ਦੀ ਮਰਜ਼ੀ, ਨਹੀਂ ਲੈਂਦਾ।
ਅਸੀਂ ਨਹੀਂ ਲੈਂਦੇ ਬਾਈ। ਚੌਵੀ ਦੀ ਤੇਈ ਦੀ ਕਰਤੀ ਨੇ।
ਜਾਂ ਚੌਵੀ ਦੀ ਮੇਰੀ ਹੋ ਗਈ। ਖੜ ਜਾ ਯਾਰ, ਤੈਨੂੰ ਲੈ ਕੇ ਜਾਉਂ ਹੁਣ।
ਨਾ ਨਾ ਬੰਤਿਆ ਉੱਤੋਂ ਦੀ ਨਾ, ਉੱਤੋਂ ਦੀ ਨਾ ਬੰਤਿਆ, ਪਹਿਲ ਇਹਨਾਂ ਦੀ ਹੈ।
ਤੂੰ ਹਜ਼ਾਰ ਦੋ ਹਜ਼ਾਰ ਨਾਲ ਓਏ ਇਹਨਾਂ ਨੂੰ ਲੈਣੀ ਹੈ, ਮੈਂ ਨਹੀਂ ਲੈਣੀ।
ਫਿਰ ਤਾਂ ਤੂੰ ਲਵੇਂਗਾ ਹੀ।
ਨਹੀਂ, ਓ ਯਾਰ ਤੈਨੂੰ ਹਜ਼ਾਰ ਨਾਲ ਮਰੇਗਾ।
ਚੌਵੀ ਦੀ ਮੈਂ ਤੈਨੂੰ ਦੇ ਸੁਣ ਤਾਂ ਲੈ, ਲਿਖਿਆ ਵੀ ਪਾਉ ਪੰਜ ਸੌ ਤੈਨੂੰ ਦਿਉ, ਫੇਰ ਨੂੰ ਮੈਂ ਤਾਂ ਉੱਥੀ ਪੈ ਜੂ, ਫਿਰ ਮੈਂ ਸਿੱਧੀ ਨਹੀਂ ਲੈ ਲੂੰ।
ਲਿਖਾਈ ਇਹ ਕਰਾਉ, ਲਿਖਾਈ ਇਹ ਕਰਾ, ਉਹ ਲਿਖਾਈ ਇਹ ਕਰਾਉ। ਦੇ ਯਾਰ ਬੱਕਰੀ ਦੇ, ਓ ਖੋਲਾ।
ਸਮਝ ਗਿਆ? ਨਾ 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 ਨਾ, ਰਹਿ ਕਰ ਲਾ ਮੈਂ, ਰਹਿ ਕਰ ਲੈ,
ਰਾਏ ਕਰ ਲਾ, ਰਾਏ ਕਰ
ਕਰ ਲੈ
ਰਹਿ ਕਰ ਲਾ ਮੈਂ,
ਲਾ,
ਕਰ ਲੈ ਕਰ ਲੈ।
ਰਹਿ ਕਰ।
ਨਹੀਂ ਫਿਰ ਬੰਤੇ ਦੀ ਹੈ।
ਨਾ ਰਾਏ ਕਰ ਲਾ।
ਨਹੀਂ ਨਹੀਂ, ਬੰਦ ਉਸੇ ਨੂੰ ਸਿੱਧੂ ਬੋਲਦਾ।
ਮੈਂ ਗਣਿਆ ਨੂੰ
ਆਪਾਂ ਪੱਚੀ ਹਜ਼ਾਰ ਤੋਂ ਘੱਟ ਦੇਣੀ ਨਹੀਂ ਮੈਂ ਤੇ ਠੀਕ ਆ ਜੇ
ਨਾ ਲੈ ਵੀ ਲਊ ਬੰਤਾ, ਲੈਣ ਨੂੰ ਕਿੱਡੀ ਗੱਲ ਹੈ।
ਐ ਨਹੀਂ ਮੈਂ ਛੱਡਦਾ, ਪਰ ਉਹ
ਲੈਂਦੇ ਤਾਂ।
ਬੰਤਾ ਲੈ ਵੀ ਲਊ, ਮੈਨੂੰ ਪਤਾ ਵੀ ਉਹ ਹੱਥ ਖੜੇ ਕਰੇ ਬੰਤਾ ਲਊ, ਸਾਨੂੰ ਪਤਾ ਵੀ ਬੰਤਾ ਲੈਂਦਾ ਬੱਕਰੀ।
ਹੱਥ ਖੜੇ ਕਰੇ।
ਪਰ ਇਹ ਬੋਲਿਆ ਵਿੱਚ ਮਾੜਾ, ਮੈਂ ਲੈਂਦਾ ਨਹੀਂ ਆ
ਰਾਜੂ
ਚੱਲ ਕਰ ਰਾਜੂ, ਜਿੰਨੇ ਤੂੰ ਕਹਿੰਦਾ ਕਰ
ਬੱਕਰੀ,
ਗੱਲ ਸੁਣੋ ਮੁੰਡਿਆ,
ਪੈਸਾ।
ਸੌਦਾ ਉਹਦਾ ਹੈ,
ਓ ਸੁਣ ਵੀ ਚੁੱਪ ਦੋ ਮਿੰਟ ਯਾਰ। ਆ ਜਾ ਬਾਈ, ਕਿਹੜਾ ਕਿਹੜਾ ਲੈਂਦਾ ਰਿਹਾ ਬਾਈ?
ਆਈ ਆ ਮੈਂ ਹੈ,
ਆਹੀ ਲੈਂਦਾ ਇਹ।
ਛੋਟੇ ਵੀਰ ਆ ਜਾ। ਲੈ ਗੱਲ ਸੁਣ ਲਾੜੀ
ਮੈਂ ਲੈਣਾ ਹੈ।
ਹੂੰ
ਮੇਰੀ, ਉਰਾ ਬੰਦਿਆਂ ਵਾਲੀ ਗੱਲ ਕਰਾਂਗੇ।
ਪੱਚੀ ਤੋਂ ਘੱਟ
ਬੱਕਰੀ ਮੈਂ ਹੀ ਲੈਣਾ ਹੈ।
ਹਾਂ,
ਓਏ
ਪੱਚੀ ਤੋਂ ਘੱਟ ਤਾਂ ਪੈਸਾ ਵੀ ਨਹੀਂ ਹੋਣੀ ਅੰਕਲ, ਜੇ ਲੈ ਕੇ ਜਾਣੀ ਹੈ ਤਾਂ ਲੈ
ਫਿਰ ਫੇਟੇ ਮੂੰਹ ਤੂੰ ਯਾਰ ਸੌਦਾ ਕਰਦਾ ਕਿ ਕੀ
ਅਰੇ ਤੇਰਾ
ਹਾਂ।
ਕਰਦਾ ਹੈ?
ਓਏ ਜਾਰੇ ਕਰਦਾ ਕੀ ਹੁਣ ਤਾਂ ਕਰਤਾ ਲਿਆ ਤੀ ਸੌਦਾ, ਅਗਲਾ ਮੁੱਕਰਦਾ ਹੀ
ਸੌਦਾ ਕਰਕੇ ਮੁੱਕਰਦਾ।
ਮੈਂ ਹਾਂ ਮੈਂ ਤਾਂ ਹਾਂ ਹੀ ਨਹੀਂ ਕਹੀ, ਮੈਂ ਹਾਂ ਕਹੀ ਤੁਹਾਨੂੰ, ਮੈਂ
ਤੈਂ ਸਾਈ ਫੜੀ ਨੀ ਯਾਰ,
ਉਹ ਪੰਜ
ਛੱਬੀ
ਸਾਰਾ ਕੁਛ ਕਿਹਾ ਹੈ,
ਚਾਰ ਸੌ ਪਿੱਛੇ ਨਾ ਦੇਖ,
ਇੰਨੇ ਦੀ ਇਹ ਕਰਦਾ ਕਰ ਲਾ।
ਸਾਰਾ ਕੁਛ ਕਿਹਾ ਯਾਰ।
ਉਹ ਤਾਂ ਹੱਲ ਗਿਆ ਲੋਟ ਕਹਿ ਕੇ, ਉਹ ਤਾਂ
ਮੈਂ
ਜ਼ਬਾਨ ਹੁੰਦੀ ਹੈ
ਮੈਂ ਕਹਿੰਦਾ।
ਝਗੜੂ ਮੈਂ ਝਗੜੂ ਮੈਂ ਝਗੜੂ
ਮੱਲਾ, ਆ ਵੇ ਆ ਇਹਨਾਂ ਦੀ ਜ਼ਬਾਨ ਹੁੰਦੀ ਇਹਨਾਂ ਦੀ।
ਹਾਂ,
ਮੈਂ ਝਗੜੂੰਗਾ ਇਹਦੇ ਨਾਲ ਮੁੰਡੇ ਨਾਲ।
ਹਾਂ
ਮੈਂ ਤੇ ਤਾਂ ਹਾਂ ਕਹੀ ਹੈ, ਸਾਈ ਫੜ ਕੇ ਤਾਂ ਕਹੋ ਇੰਨੇ ਬੰਦੇ ਆ, ਠੀਕ ਆ।
ਨਹੀਂ ਹੁਣ ਤੂੰ ਮੁੱਕਰਦਾ,
ਹੂੰ
ਆਪਾਂ ਤਾਂ ਪੱਚੀ ਹਜ਼ਾਰ ਤੋਂ ਘੱਟ
ਇੱਥੇ ਤੂੰ ਗਲਤ ਆ,
ਹਾਂ, ਇਹ ਵੀ
ਦੇਣੀ ਨਹੀਂ,
ਨਹੀਂ ਗਲਤ ਆ।
ਸਾਡਾ ਕਬੂਤਰ ਵਾਲਾ ਮੁੰਡਾ, ਇਹਨੂੰ ਇਹ ਮੈਨੂੰ ਜਾਣਦਾ ਨਹੀਂ, ਇਹ ਇੱਕ
ਨਾਲ ਦੀ ਹਜ਼ਾਰ ਨਹੀਂ ਆਪਾਂ ਲੈ ਜਾ।
ਇੱਕ ਗੱਲ ਸੁਣਦਾ ਹੀ ਛੋਟੇ ਵੀਰ,
ਦੂਜੇ ਨੂੰ ਹੀ ਜਾਣਦੇ ਆ।
ਹਾਂ
ਦੋ ਮਿੰਟ ਉਰੇ ਆ।
ਹਾਂ ਦੱਸ ਦੇ ਕੀ ਆ।
ਕੋਈ ਆਪਾਂ ਪੈਸਿਆਂ ਨਾਲ ਬੜਾ ਨਹੀਂ ਆਣਾ, ਆਪਣੀਆਂ ਜ਼ਬਾਨਾਂ ਦੇ ਰਸ ਨੇ ਇਹ।
ਨਹੀਂ ਨਹੀਂ ਪੈਸੇ ਦਾ ਕੋਈ ਗੱਲ,
ਹਾਂ ਹਾਂ,
ਹੂੰ,
ਇਹ ਬਾਬੇ ਦੀ ਇੱਜ਼ਤ ਕਰ, ਸੁਣ ਲੈ ਗੱਲ।
ਇੱਜ਼ਤ ਹੀ ਕਰੀ ਆਪਾਂ, ਇੱਜ਼ਤ ਹੀ ਕਰੀ ਅੱਗੋਂ ਤੀਹ ਤੋਂ ਘੱਟ ਦੇਣੀ
ਚੌਵੀ ਹਜ਼ਾਰ ਦੀ ਵੇਚਤੀ ਬੱਕਰੀ, ਲਿਖਿਆਈ ਕਰਾ ਦੀ ਦੋਵੇਂ ਪਾਸੇ, ਤੂੰ ਛੋੜ ਕਰਾ ਦੀ ਚਾਹੇ, ਠੀਕ ਹੈ।
ਆਪਾਂ, ਪੱਚੀ ਤੋਂ ਘੱਟ ਦੇਣੀ ਨਹੀਂ।
ਓਏ ਯਾਰ ਇਹ ਕੋਈ ਉਹ ਹੁੰਦਾ ਹੈ,
ਫੇਰ ਅਸੀਂ ਲੈਣੀ ਨਹੀਂ। ਲੈ ਹੁਣ ਆਪਾਂ ਲੈਂਦੇ ਵੀ ਨਹੀਂ,
ਲੈ ਹੈ ਹੈ
ਸੌਦਾ ਹੁੰਦਾ ਹੈ।
ਸਵਾਦ ਆ ਗਿਆ, ਹੁਣ ਲੈਂਦੇ ਵੀ ਜਿਹਨੂੰ ਮਰਜ਼ੀ ਜਿਹਨੂੰ ਮਰਜ਼ੀ ਵੇਚ
ਪੂਰੇ ਫੁੱਲ ਫੁੱਲ ਲਾਤਾ ਫੁੱਲ।
ਓਏ ਯਾਰ ਜਵਾਕਾਂ ਵਾਲੀ ਗੱਲ
ਨਾ ਮੈਂ ਉਤਰੂੰ।
ਬਾਬਾ
ਨਾ ਕਰ ਤੂੰ ਬੇਟਾ।
ਹਾਂ
ਓਏ ਮੈਂ ਸਹੀ ਗਿਆ ਜੀ।
ਓਏ ਸਹੀ ਕਿੱਥੇ ਕਾ?
ਬਾਈ, ਪੱਠਾ ਨਾ ਮਾਰ, ਮੇਰੇ ਵੀ ਕੁੜੀਆਂ ਕੁੜੀਆਂ ਉੱਤੇ ਇੱਕ ਲੈਤੀ ਸੀ, ਗੁੱਡੀਆਂ ਗੁੱਡੀਆਂ ਰੱਖਦੇ ਮੇਰੇ ਦਾ।
ਹਾਂ, ਇਹਦੇ ਕੁੜੀਆਂ ਹੀ ਕੁੜੀਆਂ ਨੇ ਵਿਚਾਰੇ ਦੇ, ਉਹ ਤਰਸ ਕਰ ਇਹਦਾ,
ਹਾਂ ਹਾਂ
ਦੇ ਦੇ ਬੱਕਰੀ।
ਇੱਜ਼ਤ ਕਰੇ ਬੰਦੇ ਦੀ। ਲਿਆਓ ਪੈਸੇ ਕੱਢੋ ਵੀ, ਹੋ ਗਈ ਬਸ, ਚੱਲ
ਆ ਹੁਣ ਪਾ ਦਿੰਦੇ।
ਚੱਲ ਲੈ ਜਾਓ ਯਾਰ।
ਇੱਜ਼ਤ ਕਰ ਆਪਣੇ ਮਾਂ ਬਾਪਾਂ ਵਰਗਾ ਯਾਰ।
ਹਾਂ, ਬੱਕਰੀ ਦੇ ਜਦੋਂ ਬੱਕਰੀ ਟੁੱਕੀ ਗਈ
ਇਹਦੀ ਦਾੜੀ ਨੂੰ ਸਲਾਮ ਕਰਦੇ ਆਪਾਂ।
ਚੱਲਦਾ ਗੂਗਲ ਪੇ
ਚੱਲੂ ਚੱਲੂ,
ਗੂਗਲ ਪੇ ਤਾਂ ਹੈ ਨਹੀਂ ਆਪਣੇ ਕੋਲ, ਵੀ ਕਰਾ ਦਿੰਨੇ ਆ, ਹੋਰ ਮੁੰਡੇ ਨੂੰ ਕਰ ਦੋ।
ਹਾਂ ਕਰਾ ਦੇ ਕਰਾ ਦੇ।
ਕਰਾ ਦੇ। ਜਗਮੀਤ ਪਾ ਓਏ,
ਹੋ ਗਿਆ ਜੀ ਸੌਦਾ, ਪੱਕ ਗਿਆ ਪੂਰਾ ਚੌਵੀ ਦਾ।
ਹੋ ਗਿਆ ਪੂਰਾ ਚੌਵੀ।
ਬੱਚੇ ਦਿਖਾਈ ਰਾਜੂ, ਬੱਚੇ ਕਿਹੜੇ ਆ?
ਹਾਂ ਬੱਚੇ ਦਿਖਾ ਦੇ।
ਆ ਬੈਠੇ
ਪੱਠਾਂ ਦੇ ਮੁੱਲ ਮੁੱਲ ਲਾਇਆ ਬਾਈ।
ਆ ਤੇ ਬਾਈ ਕਬੂਤਰਾਂ ਵਰਗੇ ਸੋਹਣੇ, ਆ ਤੇ ਸਾਹਿਆਂ ਵਰਗੇ।
ਪਰ ਇਹਦਾ ਕਰਕੇ ਕੀ ਹੈ, ਤੂੰ ਤਾਂ ਬੱਕਰੀ ਪੰਤਾਲੀ ਸੌ ਦੀ ਨਹੀਂ ਲੈਂਦਾ ਕੋਈ।
ਹੈ ਨਹੀਂ, ਹੈ ਨਹੀਂ,
ਹਾਂ,
ਹਟ ਪਿੱਛੇ ਪਿੱਛੇ ਊਂ ਤਾਂ ਬੱਕਰੀ ਦੇ
ਐਸੇ ਦੀ ਓਏ ਇਹ ਚੰਗਾਉਂਦੀ ਨਹੀਂ।
ਇਸੇ ਦੀ ਇਸੇ ਦੀ ਇਸੇ ਦੀ ਹੈ।
ਇਸੇ ਦੇ ਨੇ, ਸਾਹਿਆਂ ਵਰਗੇ ਨੇ, ਸਾਹਿਆਂ ਵਰਗੇ।
ਤਾਂ ਹੀ ਦਿੱਤੇ ਆਪਾਂ, ਨਾਲ ਹੱਟ ਨਹੀਂ ਦੇਣੇ, ਮੰਨ ਲਾ ਦੁੱਧ ਚੁੰਗਦੇ ਆ ਇਹ।
ਕੀ ਆ ਹੋਰ ਦੇ ਫੜਾ ਮੈਂ।
ਚੱਲ ਕੋਈ ਓਏ, ਅਸੀਂ ਤਾਂ ਨਾ ਤੁਹਾਡੀ ਆਸ ਕਰਦੇ ਨਾ, ਤੁਹਾਡਾ ਸੌਦਾ ਵੇਚ ਕੇ ਖੁਸ਼ ਹੁੰਦੇ ਹਾਂ ਅਸੀਂ।
ਹੂੰ
ਬਿਲਕੁਲ ਬਿਲਕੁਲ।
ਅਸੀਂ ਲੋਕ ਜਿਹੜੇ ਵੇਚਣ ਵਾਲੇ ਆ
ਹੂੰ,
ਨਹੀਂ ਆਪਾਂ ਤੁਹਾਡੇ ਕਹਿਣ ਤੇ ਦੇਦਾ, ਫਿਰ ਆਪਾਂ ਦੇਣੀ ਨਹੀਂ
ਵੀ ਚੱਲ ਅਸੀਂ ਤੇਰਾ
ਉਹ
ਦੇਣੀ ਪੱਚੀ।
ਸੌਦਾ ਪਹਿਲਾਂ ਹੀ ਵੇਚਿਆ ਇੱਕ ਵਾਰੀ ਮੈਂ।
ਤਾਂ ਉਦੋਂ ਬਾਅਦ ਨਹੀਂ ਮੈਂ ਹਜ਼ਾਰ ਪਾਏ ਰਾਜੂ ਹਲੇ, ਫਿਰ ਮੈਂ ਕਿਹਾ ਕਾਹਨੂੰ ਕਿੱਚੀਆਂ।
ਹਾਂ
ਜੇ ਹੋਰ ਬੰਦਾ ਹੁੰਦਾ ਕੋਈ ਗਾਹਕ ਬਾਹਰ ਦਾ, ਮੈਂ ਤੇਰੇ ਕਿ ਨਹੀਂ ਹੋਰ ਪਾਉਂਦਾ ਹਜ਼ਾਰ।
ਹਾਂ ਠੀਕ।
ਆਪਣਾ ਪਿੰਡ ਦਾ ਬੰਦਾ ਹੈ, ਪੰਜਾਬੀ ਭਾਈ ਹੈ ਇਹ ਵਿਚਾਰਾ, ਪੂਰੀ ਰਹੂਗੀ ਆਪਣੇ ਪੰਜਾਬ 'ਚ ਬੱਕਰੀ, ਕਿਹੜਾ ਬਾਹਰ ਜਾਊ?
ਉਹਦੇ ਵੀ ਲੈਤੇ ਸੀ ਉੱਤੇ ਤੈਨੂੰ ਤੈਨੂੰ ਲੈ।
ਕਿਉਂ ਜੀ?
ਹੁਣ ਤੇਰਾ ਕੀ ਮਾਨਤਾਨ ਕਰਾਂ ਦੇ ਦੇ ਹੈ, ਖੁਸ਼ ਹੋ ਕੇ।
ਜੋ ਮਰਜੀ ਜੋ ਮਰਜੀ ਜੋ ਮਰਜੀ ਜੋ ਮਰਜੀ ਕਰਦੇ ਯਾਰ, ਕੋਈ ਨਹੀਂ, ਖੁਸ਼ ਹੋ।
ਕਿਹੜਾ ਹੈਗਾ ਬਾਈ ਨੰਬਰ ਵਾਲਾ?
ਚਲੋ ਭਾਈ, ਭਾਈ ਓਏ ਜਗਮੀਤ ਭਾਈ, ਪੈਸੇ ਪਾਈ ਦੇ ਭਾਈ ਨੰਬਰ।